ਲਓ ਜੀ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਪਰ ਕਾਰਵਾਈ ਹੋਈ ਹੈ ਤੇ ਉਹਨਾਂ ਨੂੰ ਸ਼੍ਰੀ ਦਮਦਮਾ ਸਾਹਿਬ ਦੇ ਤਖਤ ਤੋਂ ਪਾਸੇ ਕਰ ਦਿੱਤਾ ਗਿਆ। ਹਾਲਾਂਕਿ ਪਹਿਲਾਂ ਉਹਨਾਂ ਨੂੰ ਕੁਝ ਦਿਨਾਂ ਦੇ ਲਈ ਕਿਹਾ ਗਿਆ ਸੀ ਕਿ ਭਾਈ ਤੁਸੀਂ ਸੇਵਾਵਾਂ ਤੋਂ ਪਾਸੇ ਹੋਵੋ, ਪਰ ਉਸ ਸੇਵਾਵਾਂ ਤੋਂ ਪਾਸੇ ਕਰਨ ਦੇ ਨਾਲ ਇੱਕ ਗੱਲ ਹੋਰ ਨਿਕਲ ਕੇ ਸਾਹਮਣੇ ਆਈ ਸੀ ਕਿ ਜਾਂਚ ਕਮੇਟੀ ਉਹਨਾਂ ਦੇ ਤਮਾਮ ਕਾਰਗੁਜ਼ਾਰੀਆਂ ਦੇ ਦੌਰ ਨੂੰ ਘੋਖੇਗੀ, ਪੜਤਾਲੇਗੀ। ਹੁਣ ਇਹਨਾਂ ਕਮੇਟੀ ਦੇ ਵਿੱਚ ਹੋਈਆਂ ਕਾਰਗੁਜ਼ਾਰੀਆਂ ਦੇ ਬਾਰੇ ਜਿਸ ਤਰੀਕੇ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਬਹੁਤ ਸਾਰੀਆਂ ਚਰਚਾਵਾਂ ਛਿੜੀਆਂ ਹੋਈਆਂ ਸੀ ਤੇ ਉਹਨਾਂ ਚਰਚਾਵਾਂ ਦੇ ਵਿੱਚ ਇਸ ਤਿੰਨ ਮੈਂਬਰੀ ਕਮੇਟੀ ਦੇ ਵੱਲੋਂ ਜਾਂਚ ਰਿਪੋਰਟ ਦੇ ਵਿੱਚ ਕੀ ਕੁਝ ਸੌਂਪਿਆ ਜਾਣਾ ਹੈ, ਉਹ ਸਾਰਾ ਕੁਝ ਦਸਤਾਵੇਜ਼ੀ ਰੂਪ ਦੇ ਵਿੱਚ ਮੇਰੇ ਹੱਥ ਦੇ ਵਿੱਚ ਹੈ। ਇੱਕ ਇੱਕ ਕਰਕੇ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਪਰ ਲੱਗੇ ਹੋਏ ਦੋਸ਼ ਜਿਹੜੇ ਨੇ ਤੇ ਉਹਨਾਂ ਦੋਸ਼ਾਂ ਦੇ ਲੱਗਣ ਦੇ ਪਿੱਛੇ ਵਜ੍ਹਾਵਾਂ ਕੀ ਨੇ, ਕਿਸ ਤਰੀਕੇ ਦੇ ਨਾਲ ਇਹ ਸਾਰੀਆਂ ਸਥਿਤੀਆਂ ਜਿਹੜੀਆਂ ਨੇ ਉਹ ਇੱਕ ਇੱਕ ਕਰਕੇ ਉਹਨਾਂ ਦੇ ਉੱਪਰ ਦੋਸ਼ਾਂ ਦਾ ਰੂਪ ਧਾਰਨ ਕਰਦੀਆਂ ਗਈਆਂ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਪਰ ਨਿੱਜੀ ਜ਼ਿੰਦਗੀ ਨੂੰ ਲੈ ਕੇ ਵੀ ਬੜੇ ਵੱਡੇ ਦੋਸ਼ ਲੱਗੇ। ਉਹਨਾਂ ਦੇ ਪਰਿਵਾਰਕ ਗਤੀਵਿਧੀਆਂ ਦੇ ਵਿੱਚ ਕੁਝ ਕੁ ਅਜਿਹੀਆਂ ਚੀਜ਼ਾਂ ਦੇ ਨਾਲ ਉਹ ਲਿਪਤ ਹੋਣ ਦਾ ਮਾਮਲਾ ਉਹਨਾਂ ਦੇ ਉੱਪਰ ਆਇਆ ਨਿਕਲ ਕੇ, ਜਿਸ ਤੋਂ ਬਾਅਦ ਉਹ ਲਗਾਤਾਰ ਸਿਆਸੀ ਗਲਿਆਰਿਆਂ ਦੇ ਵਿੱਚ, ਲਗਾਤਾਰ ਪੰਥਕ ਗਲਿਆਰਿਆਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੇ ਰਹੇ। ਇਹ ਤਾਂ ਕਰਕੇ ਸੀ ਕਿਉਂਕਿ ਉਹਨਾਂ ਦੇ ਵੱਲੋਂ ਇਹ ਚੀਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਅਜਿਹੇ ਦੋਸ਼ ਵੀ ਉਹਨਾਂ ਦੇ ਉੱਪਰ ਲੱਗੇ। ਇੱਕ ਫਾਈਲ ਨੂੰ ਕਹਿੰਦੇ ਉਹਨਾਂ ਦੇ ਵੱਲੋਂ ਲੁਕੋਇਆ ਗਿਆ ਜਾਂ ਫਿਰ ਸਾਹਮਣੇ ਨਹੀਂ ਆਉਣ ਦਿੱਤਾ ਗਿਆ। ਇਹ ਸਾਰੀਆਂ ਚੀਜ਼ਾਂ ਵੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਪਰ ਦੋਸ਼ ਦੇ ਰੂਪ ਦੇ ਨਾਲ ਜਿਹੜੀਆਂ ਉਹ ਲੱਗਦੀਆਂ ਦਿਖਾਈ ਦਿੱਤੀਆਂ। ਹੁਣ ਜਿਸ ਤਰੀਕੇ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਆ ਕੁਝ ਕੁ ਵਿਆਹ ਸਮਾਗਮਾਂ ਦੇ ਉੱਪਰ ਜਾਇਆ ਗਿਆ ਸੀ, ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦਾ ਕੀਤਾ ਗਿਆ ਦੂਜਾ ਵਿਆਹ ਸੀ ਜਿਹੜਾ, ਉਸ ਦੇ ਵਿੱਚ ਵੀ ਉਹਨਾਂ ਦਾ ਜਾਣਾ ਹੋਇਆ। ਨਾਲ ਦੀ ਨਾਲ ਉਹ aam aadmi party ਦੇ ਸਾਂਸਦ ਜਿਹੜੇ ਨੇ ਰਾਘਵ ਚੱਡਾ, ਉਹਨਾਂ ਦੇ ਵਿਆਹ ਦੇ ਉੱਪਰ ਵੀ ਜਾਂਦੇ ਨੇ, ਜਿਹੜਾ ਕਿ ਪਰਿਣੀਤੀ ਚੋਪੜਾ ਹੋਰਾਂ ਦੇ ਨਾਲ ਉਹਨਾਂ ਦਾ ਵਿਆਹ ਹੋਇਆ। ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਸੁਪੁੱਤਰ ਦੇ ਵਿਆਹ ਦੇ ਉੱਪਰ ਵੀ ਜਾਇਆ ਜਾਂਦਾ ਹੈ, ਉੱਥੇ ਵੀ ਉਹ ਕਹਿੰਦੇ ਬਤੌਰ ਜਥੇਦਾਰ ਉਹਨਾਂ ਨੂੰ ਸੱਦਿਆ ਬੁਲਾਇਆ ਗਿਆ ਸੀ, ਇਸੇ ਕਰਕੇ ਉਹ ਗਏ ਨੇ। ਪਰ ਹੁਣ ਜਿਹੜੀ ਇਹ ਜਾਂਚ ਰਿਪੋਰਟ ਦੇ ਵਿੱਚ ਖੁਲਾਸੇ ਵੱਡੇ ਹੋਏ ਨੇ, ਇਹ ਖੁਲਾਸੇ ਮੈਂ ਕਿਉਂ ਕਹਿ ਰਿਹਾ? ਕਿਉਂਕਿ ਜਾਂਚ ਰਿਪੋਰਟ ਦੇ ਵਿੱਚ ਸਾਰੀਆਂ ਚੀਜ਼ਾਂ ਲਿਖੀਆਂ ਇਸੇ ਤਰੀਕੇ ਦੇ ਨਾਲ ਗਈਆਂ ਨੇ। ਜਾਂਚ ਰਿਪੋਰਟ ਦੇ ਵਿੱਚ ਤਿੰਨ ਮੈਂਬਰੀ ਕਮੇਟੀ ਦੇ ਵੱਲੋਂ ਇਸ ਗੱਲ ਦਾ ਹਵਾਲਾ ਦੇ ਕੇ ਇਹ ਕਾਰਵਾਈ ਕਰੇ ਜਾਣ ਦੀ ਗੱਲ ਆਖੀ ਗਈ ਹੈ ਕਿ ਭਾਈ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਤਮਾਮ ਜਿਸ ਤਰੀਕੇ ਦੇ ਪੰਥਕ ਰਹੁ ਰਵਾਇਤਾਂ ਹੁੰਦੀਆਂ ਨੇ ਉਹਨਾਂ ਨੂੰ ਛਿੱਕੇ ਟੰਗ ਕੇ ਇਹਨਾਂ ਵਿਆਹ ਸਮਾਗਮਾਂ ਦੇ ਵਿੱਚ ਜਾਇਆ ਗਿਆ। ਉਹ ਕਹਿੰਦੇ ਭਾਈ ਬਾਕੀ ਤਾਂ ਜਿਹੜੇ ਹੋਰ ਲੋਕ ਨੇ ਉਹਨਾਂ ਦੇ ਵੱਲੋਂ ਤਾਂ ਸਿੱਧੀ ਗੱਡੀ ਲੈ ਕੇ ਉਸ ਸਮਾਗਮਾਂ ਵਾਲੀ ਜਗ੍ਹਾ ਦੇ ਉੱਪਰ ਪਹੁੰਚਿਆ ਗਿਆ, ਪਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਗੱਡੀ ਜਿਹੜੀ ਆ ਉਹ ਚੈੱਕ ਕੀਤੀ ਗਈ ਤੇ ਇਹਨਾਂ ਦੇ ਕੋਲ ਕਹਿੰਦੇ ਜਿਹੜੇ ਸੁਰੱਖਿਆ ਕਰਮੀ ਸੀ ਜਿਨ੍ਹਾਂ ਦੇ ਵੱਲੋਂ ਗੱਡੀ ਦੀ ਚੈਕਿੰਗ ਕੀਤੀ ਜਾਣੀ ਸੀ, ਕਹਿੰਦੇ ਉਹ ਵੀ ਜੁੱਤੇ ਪਾ ਕੇ ਖੜੇ ਸੀ, ਹੱਥਾਂ ਦੇ ਵਿੱਚ ਹਥਿਆਰ ਸੀ। ਜਦ ਕਿ ਇੱਕ ਸਿੰਘ ਸਾਹਿਬ ਇੱਕ ਤਖਤ ਦੇ ਜਥੇਦਾਰ ਦੇ ਕੋਲ ਇਸ ਤਰੀਕੇ ਦੇ ਨਾਲ ਹਥਿਆਰ ਰੂਪੀ ਤੇ ਪੈਰਾਂ ਦੇ ਵਿੱਚ ਜੁੱਤੀ ਪਾ ਕੇ ਆਉਣਾ ਨਹੀਂ ਬਣਦਾ। ਇੱਕ ਇਹ ਵਜ੍ਹਾ ਹੋ ਗਈ। ਨਾਲ ਉਹਨਾਂ ਨੇ ਇਹ ਵੀ ਗੱਲਾਂ ਕਹੀਆਂ ਨੇ ਕਿ ਇਹਨਾਂ ਦੇ ਆਪਣੀ ਸਾਲੀ ਸਾਹਿਬਾ ਦੇ ਨਾਲ ਕਿਸੇ ਤਰੀਕੇ ਦੇ ਨਾਲ ਕੋਈ ਸੰਬੰਧ ਸੀ, ਜਿਸ ਦੇ ਉੱਪਰ ਲਗਾਤਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਨਾ ਨੁੱਕਰੀ ਕੀਤੀ ਗਈ ਆ। ਉਹ ਕਦੇ ਵੀ ਇਸ ਗੱਲ ਦੇ ਉੱਪਰ ਆਏ ਨਹੀਂ। ਉਹ ਕਹਿੰਦੇ ਪੰਦਰਾਂ ਸਾਲ ਪੁਰਾਣਾ ਮਾਮਲਾ ਹੈ ਜਿਸ ਦੇ ਬਾਰੇ ਮੈਨੂੰ ਵਾਰ-ਵਾਰ ਇਹਨਾਂ ਦੇ ਵੱਲੋਂ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਦੂਸਰੇ ਪਾਸੇ ਇਹ ਵੀ ਵੱਡਾ ਮਫਾਦ ਉਹਨਾਂ ਦੇ ਨਾਲ ਜੁੜਦਾ ਜਾ ਰਿਹਾ, ਜਿਸ ਦੇ ਵਿੱਚ ਆ ਉਹਨਾਂ ਦੇ ਵੱਲੋਂ ਇਲਜ਼ਾਮ ਜਿਹੜੇ ਸੀ ਲਾਏ ਗਏ ਸੀ ਵਿਰਸਾ ਸਿੰਘ ਵਲਟੋਹਾ ਹੋਰਾਂ ਦੇ ਉੱਪਰ।
ਉਹਨਾਂ ਨੇ ਕਿਹਾ ਸੀ ਕਿ ਭਾਈ ਮੈਨੂੰ ਜਾਤੀ ਸੂਚਕ ਸ਼ਬਦ ਬੋਲੇ ਜਾ ਰਹੇ ਨੇ, ਮੇਰੀ ਜਾਤੀ ਨੂੰ ਲੈ ਕੇ ਮੇਰੇ ਉੱਪਰ ਕਿੰਤੂ ਪਰੰਤੂ ਕੀਤਾ ਜਾ ਰਿਹਾ ਹੈ, ਮੇਰੇ ਬੱਚਿਆਂ ਨੂੰ ਨੰਗਿਆਂ ਕਰਨ ਦੀ ਗੱਲ ਆਖੀ ਜਾ ਰਹੀ ਹੈ, ਮੇਰੇ ਪਰਿਵਾਰ ਦੇ ਉੱਪਰ ਇਸ ਤਰੀਕੇ ਦੇ ਨਾਲ ਇਲਜ਼ਾਮ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ, ਦੋਸ਼ ਲਾਏ ਜਾ ਰਹੇ ਨੇ ਤੇ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਤੁਹਾਡੀ ਪੱਤ ਰੋਲਾਂਗੇ। ਹੁਣ ਇਹ ਸਾਰੀਆਂ ਚੀਜ਼ਾਂ ਦੇ ਦੋਸ਼ ਤਾਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਪਰ ਲਾ ਦਿੱਤੇ ਗਏ, ਉਹਨਾਂ ਦੇ ਵੱਲੋਂ ਲਾ ਦਿੱਤੇ ਗਏ, ਪਰ ਇਹਨਾਂ ਦੋਸ਼ਾਂ ਦੇ ਸਬੂਤ ਪੇਸ਼ ਕਰਨ ਦੇ ਵਿੱਚ ਉਹ ਸੱਚ ਸਾਬਤ ਨਹੀਂ ਹੋ ਸਕੇ ਜਾਂ ਫਿਰ ਕਹਿ ਲਈਏ ਸਬੂਤ ਪੇਸ਼ ਕਰਨ ਦੇ ਵਿੱਚ ਉਹ ਕਾਮਯਾਬ ਸਾਬਤ ਨਹੀਂ ਹੋ ਸਕੇ। ਇਸ ਦੇ ਦੋਸ਼ ਵੀ ਇਸ ਜਾਂਚ ਕਮੇਟੀ ਦੇ ਵਿੱਚ ਲੱਗੇ ਨੇ। ਹੁਣ ਵਿਰਸਾ ਸਿੰਘ ਵਲਟੋਹਾ ਹੋ ਜਾਣ, ਵਿਆਹ ਸਮਾਗਮਾਂ ਦੇ ਵਿੱਚ ਜਾਣਾ ਹੋ ਜੇ ਜਾਂ ਫਿਰ ਉਹਨਾਂ ਦੇ ਨਿੱਜੀ ਜ਼ਿੰਦਗੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਵਰਤਾਂਤ ਰਹੇ ਨੇ, ਉਹ ਸਾਰੀਆਂ ਚੀਜ਼ਾਂ ਇਸ ਵਕਤ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਪਰ ਲੱਗੇ ਇਹਨਾਂ ਦੋਸ਼ਾਂ ਦੇ ਵਿੱਚ ਇਸ ਜਾਂਚ ਰਿਪੋਰਟ ਦੇ ਵਿੱਚ ਜਿਹੜੇ ਤਿੰਨ ਮੈਂਬਰੀ ਕਮੇਟੀ ਹੈ ਉਹਨਾਂ ਦੇ ਵੱਲੋਂ ਦਾਖਲ ਕੀਤੀਆਂ ਗਈਆਂ ਨੇ। ਹੁਣ ਇੱਕ ਫਰਜ਼ੀ ਫਾਈਲ ਜਿਹੜੀ ਆ ਕਹਿੰਦੇ ਉਹ ਬਣਾਈ ਗਈ ਤੇ ਇੱਕ ਫਾਈਲ ਨੂੰ ਸਾਹਮਣੇ ਨਹੀਂ ਆਉਣ ਦਿੱਤਾ ਗਿਆ। ਇਹ ਗੱਲਾਂ ਜਿਹੜੀਆਂ ਨੇ ਇਹ ਵੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਜੁੜਦੀਆਂ ਨਜ਼ਰ ਆਈਆਂ। ਹੁਣ ਇਹ ਵੀ ਵੱਡਾ ਸਵਾਲ ਹੈ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰੀਂ ਜੇਕਰ ਉਹਨਾਂ ਨੂੰ ਸੇਵਾਵਾਂ ਤੋਂ ਪਾਸੇ ਕਰ ਦਿੱਤਾ ਜਾਂਦਾ, ਜਿਹੜਾ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਭਾਈ ਗਰਦ ਠਾਲੀ ਜਾਏਗੀ, ਕਿਹਾ ਗਿਆ ਸੀ ਕਿ ਭਾਈ ਵੱਡੇ ਖੁਲਾਸੇ ਕੀਤੇ ਜਾਣਗੇ, ਜਿਹੜੇ ਇੱਕ ਇੱਕ ਕਰਕੇ ਉਹਨਾਂ ਦੇ ਵੱਲੋਂ ਵੱਖ-ਵੱਖ ਸਟੇਜਾਂ ਦੇ ਉੱਪਰੋਂ ਖੁਲਾਸੇ ਕਰਦੇ ਸ਼ੁਰੂ ਵੀ ਕਰ ਦਿੱਤੇ ਗਏ ਨੇ, ਜਿਸ ਦੇ ਵਿੱਚ sukhbir singh badal ਹੋਰਾਂ ਨੂੰ ਇੱਕ ਪਾਗਲ ਹਾਥੀ ਕਹਿ ਕੇ ਉਹਨਾਂ ਦੇ ਵੱਲੋਂ ਸੰਬੋਧਨ ਕਰ ਦਿੱਤਾ ਗਿਆ। ਇਹ ਸਾਰੀਆਂ ਚੀਜ਼ਾਂ ਦੇ ਦਰਮਿਆਨ ਹੁਣ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਜਾਨ ਇੰਨੀ ਸੁਖਾਲੀ ਜਿਹੜੀ ਆ ਉਹ ਨਹੀਂ ਹੋਵੇਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਰਿਪੋਰਟ ਜਿਹੜੀ ਆ ਮੀਡੀਆ ਦੇ ਵਿੱਚ ਆਈ, ਰਿਪੋਰਟ ਜਿਹੜੀ ਆ ਲੋਕਾਂ ਤੱਕ ਪਹੁੰਚੀ ਤੇ ਇਸ ਰਿਪੋਰਟ ਦੇ ਵਿੱਚ ਜਿਹੜੇ ਖੁਲਾਸੇ ਨੇ ਉਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਮੁਸ਼ਕਲਾਂ ਦੇ ਵਿੱਚ ਵਾਧਾ ਜ਼ਰੂਰ ਕਰਨਗੇ। ਪਰ ਇਸ ਵਕਤ ਸਥਿਤੀਆਂ ਇਹ ਬਣੀਆਂ ਪਈਆਂ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਜ਼ਰੂਰ ਇਸ ਨੂੰ ਲੈ ਕੇ ਸਪਸ਼ਟੀਕਰਨ ਜਿਹੜੇ ਨੇ ਵੱਖ-ਵੱਖ ਆ ਜਿਹੜੇ ਸੰਬੋਧਨਾਂ ਦੇ ਵਿੱਚ ਵੱਖ-ਵੱਖ ਸਿੱਖ ਸਟੇਜਾਂ ਦੇ ਉੱਪਰੋਂ ਉਹਨਾਂ ਦੇ ਵੱਲੋਂ ਬੋਲਦਿਆਂ ਆ ਜਿਹੜੇ ਨੇ ਸਾਂਝੇ ਕੀਤੇ ਜਾ ਰਹੇ ਨੇ। ਪਰ ਇਸ ਵਕਤ ਸਿੱਖ ਪੰਥ ਗਲਿਆਰਿਆਂ ਦੇ ਵਿੱਚ ਉੱਠੇ ਹੋਏ ਬਵਾਲ ਤੇ ਸਵਾਲ ਜਿਹੜੇ ਨੇ ਉਹ ਕਿਤੇ ਨਾ ਕਿਤੇ ਇਹ ਦਰਸਾਉਂਦੇ ਨੇ ਕਿ ਤਿੰਨ ਮੈਂਬਰੀ ਜਾਂਚ ਕਮੇਟੀ ਜਿਹੜੀ ਹੈ ਉਹਦੇ ਵੱਲੋਂ ਕੀਤੇ ਗਏ ਖੁਲਾਸੇ ਸੱਚ ਨੇ ਜਾਂ ਫਿਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਆਪਣੇ ਸੰਬੋਧਨਾਂ ਦੇ ਵਿੱਚ ਆਪਣੇ ਦਿੱਤੇ ਜਾਂਦੇ ਸਪਸ਼ਟੀਕਰਨ ਸੱਚ ਨੇ। ਹੁਣ ਤੁਹਾਡੇ ਉੱਤੇ ਫੈਸਲਾ ਹੈ, ਕਮੈਂਟ ਸੈਕਸ਼ਨ ਦੇ ਵਿੱਚ ਨਾਲੋਂ ਨਾਲ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਤੁਸੀਂ ਵੀ ਸਾਂਝੀ ਕਰੋ ਜਾਂਚ ਰਿਪੋਰਟ ਦੇ ਵਿੱਚ ਹੋਏ ਖੁਲਾਸਿਆਂ ਦੇ ਬਾਰੇ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਆਪਣੇ ਸਪਸ਼ਟੀਕਰਨ ਦਿੱਤੇ ਜਾ ਰਹੇ ਨੇ।